ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਬਾਈ ਆਪਣੇ ਕੋਲ ਸਿਧਾਣੇ ਪਿੰਡ ਤੋਂ ਆਏ ਸੀ। ਦਰਅਸਲ ਬਾਈਆਂ ਨੇ ਆਪਣੇ ਕੋਲੋਂ 2009 ਦੇ ਵਿੱਚ ਕਰਾਹ ਬਣਵਾਇਆ ਸੀਗਾ, 8.25 ਫੁੱਟ ਤੇ 2.5 ਫੁੱਟ। ਸੋ ਉਹ ਕਰਾਹ ਬਾਈਆਂ ਨੇ ਰੀਸਟੋਰ ਕਰਾਉਣਾ ਸੀਗਾ। ਬਾਈ ਕਹਿੰਦੇ ਅਸੀਂ ਨਵਾਂ ਨਹੀਂ ਲੈਣਾ ਕਰਾਹ, ਅਸੀਂ ਉਹੀ ਰੱਖਣਾ ਕਰਾਹ। ਵੀ ਉਹਦੇ ਚਾਦਰ ਲਾ ਕੇ, ਛੁਰੀ ਲਾ ਕੇ, ਉਹਦੀ ਘੋੜੀ ਘਾੜੀ ਵਿੰਗੀ ਸੀਗੀ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਸਾਰੀ ਆਪਾਂ। ਸੋ ਉਹ ਬਾਈ ਕਹਿੰਦੇ ਆਪਾਂ ਉਹੀ ਕਰਾਹ ਰੱਖਣਾ ਹੈਗਾ, ਪਰ ਉਹਨੂੰ ਨਵਾਂ ਬਣਾ ਦਿਓ। ਸੋ ਬਾਈਆਂ ਨਾਲ ਮੈਂ ਵੀ ਪ੍ਰੋਮਿਸ ਕੀਤਾ ਬਾਈ, ਮੈਂ ਕਿਹਾ ਜਿੱਦੇ ਤੁਸੀਂ ਕਰਾਹ ਲੈਣ ਆਏ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਰਾਹ ਨਵਾਂ ਕਿ ਪੁਰਾਣਾ ਗਾ। ਸੋ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ। ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾਉਣੇ ਆ। ਪਹਿਲਾਂ ਕਰਾਹ ਦਿਖਾਵਾਂਗੇ ਕਿਵੇਂ ਪੱਟਿਆ ਉਹਨੂੰ, ਸਾਰਾ ਗ੍ਰਾਈਂਡਰ ਗਰੂੰਡਰ ਮਾਰ ਕੇ ਸਾਫ਼ ਕੀਤਾ ਸਾਰਾ ਕੁਝ, ਸਾਰੀ ਗੱਲਬਾਤ ਆਪਾਂ ਕਰਾਂਗੇ। ਕਰਾਹ ਆਪਾਂ ਰੀਸਟੋਰ ਕੀਤਾ ਗਾ। ਸੋ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਜਿਹੜਾ ਵੀਰ ਆਪਣੇ YouTube channel ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਵੀਰ Facebook ਤੇ ਨਵਾਂ ਆਇਆ, Facebook page ਨੂੰ ਫੋਲੋ ਕਰ ਲਿਓ। ਸੋ ਆਜੋ ਕਰਦੇ ਹਾਂ ਗੱਲਬਾਤ ਸਾਰੀ ਕਰਾਹ ਬਾਰੇ, ਬਣੇ ਰਹੋ ਨਾਲ ਨਾਲ।
ਹਾਂਜੀ, ਤੁਸੀਂ ਦੇਖ ਰਹੇ ਹੋ ਪ੍ਰੋਪਰ ਆਪਾਂ ਪਹਿਲਾਂ ਇਹ 'ਤੇ ਗ੍ਰਾਈਂਡਰ ਅਪਲਾਈ ਕਰ ਰਹੇ ਹਾਂ। ਕਰਾਹੇ ਦੇ ਫਰੇਮ ਉੱਤੇ ਚਾਦਰ ਇਹਦੀ ਆਪਾਂ ਲਾਹ ਤੀ। ਸੋ ਇਹ 'ਤੇ ਗ੍ਰਾਈਂਡਰ ਮਾਰਾਂਗੇ ਆਪਾਂ ਪ੍ਰੋਪਰ। ਪ੍ਰੋਪਰ ਪਹਿਲਾਂ ਜਿੱਥੇ ਚਾਦਰ ਲਾਉਣੀ ਹੈ, ਇਕੱਲਾ ਉੱਥੇ ਗ੍ਰਾਈਂਡਰ ਨਹੀਂ ਮਾਰਦੇ ਆਪਾਂ, ਬਾਕੀ ਨੂੰ ਮੂਧਾ ਸਿੱਧਾ ਕਰਕੇ ਸਾਰਾ ਫਰੇਮ 'ਤੇ ਗ੍ਰਾਈਂਡਰ ਮਾਰਾਂਗੇ ਚੰਗੀ ਤਰ੍ਹਾਂ। ਬਾਕੀ ਨੂੰ ਰੰਗ ਕਰਨ ਤੋਂ ਪਹਿਲਾਂ ਆਪਾਂ ਇਹ 'ਤੇ ਕਾਸਟਿਕ ਵੀ ਅਪਲਾਈ ਕਰਾਂਗੇ। ਬਾਕੀ ਤੁਹਾਨੂੰ ਘੋੜੀ ਦਿਖਾਉਣੇ ਆ। ਇਹ 'ਤੇ ਥੋੜ੍ਹਾ ਜਿਹਾ ਵੈਲਡਿੰਗ ਪਹਿਲਾਂ ਬਾਈਆਂ ਨੇ ਜਦੋਂ ਟੁੱਟ ਗਈ ਸੀ ਘੋੜੀ, ਦੁਬਾਰੇ ਲਵਾਇਆ ਸੀ। ਸੋ ਮਾਲ ਇਹਦਾ ਜਿਹੜਾ ਜ਼ਿਆਦਾ ਹੈਗਾ, ਵੈਲਡਿੰਗ ਨਾਲ ਲਾ ਕੇ ਪ੍ਰੋਪਰ ਇਹ 'ਤੇ ਗ੍ਰਾਈਂਡਰ ਮਾਰਾਂਗੇ। ਤੁਸੀਂ ਦੇਖ ਸਕਦੇ ਹੋ ਘੋੜੀ ਸਾਰੀ ਵਿੰਗੀ ਹੋ ਗਈ ਟੋਟਲੀ। ਸੋ ਸਾਰੀ ਸਿੱਧੀ ਕਰਕੇ ਤੇ ਗ੍ਰਾਈਂਡਰ ਮਾਰ ਕੇ ਜਦੋਂ ਆਪਾਂ ਕਰਾਹੇ ਉੱਤੇ ਲਾਈ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ ਪੁਰਾਣੀ ਘੋੜੀ ਹੈਗੀ। ਸੋ ਬਾਈਆਂ ਨੇ ਮਾਣ ਕਰਕੇ ਆਪਣੇ ਕੋਲੇ ਆਏ ਆ। ਸੋ ਪੂਰਾ ਵਧੀਆ ਆਪਾਂ ਬਾਈਆਂ ਨੂੰ ਕਰਾਹ ਤਿਆਰ ਕਰਕੇ ਦੇਵਾਂਗੇ। ਬਾਕੀ ਟਾਈਮ ਲੱਗ ਜਾਂਦਾ ਤੇ ਪੁਰਾਣੀ ਚੀਜ਼ 'ਤੇ ਨਵੇਂ ਨਾਲੋਂ ਜ਼ਿਆਦਾ ਟਾਈਮ ਲੱਗ ਜਾਂਦਾ ਗਾ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਉਹ ਆ। ਬਾਕੀ ਤੁਸੀਂ ਨਾਲ ਨਾਲ ਬਣੇ ਰਹੋ। ਗ੍ਰਾਈਂਡਰ ਗਰੂੰਡਰ ਮਾਰ ਕੇ ਸਾਫ਼ ਕਰ ਰਹੇ ਆ, ਤੁਹਾਨੂੰ ਅੱਗੇ ਵੀ ਦਿਖਾਵਾਂਗੇ ਕਰਾਹ, ਬਣੇ ਰਹੋ ਨਾਲ।
ਚਾਦਰ ਰੀਸਟੋਰ ਕਰਤੀ ਆਪਾਂ ਕਰਾਹੇ ਤੇ, ਕੱਲੀ ਘੋੜੀ ਰਹਿ ਗਈ। ਬਾਕੀ ਜਦੋਂ ਸਾਰਾ ਤਿਆਰ ਹੋ ਗਿਆ ਕਰਾਹ, ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ ਨਾਲ। ਬਿਨਾਂ ਰੰਗ ਤੋਂ ਸਾਰਾ ਰੈਡੀ ਹੋ ਗਿਆ, ਰੀਸਟੋਰ ਕਰਤਾ ਆਪਾਂ ਕਰਾਹ ਨੂੰ ਪ੍ਰੋਪਰ, ਘੋੜੀ ਘਾੜੀ ਸਿੱਧੀ ਕਰਕੇ ਪੂਰਾ ਵਧੀਆ ਬਣਾਤਾ। ਬਾਕੀ ਰੰਗ ਕਰੇ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ। ਕਿੱਲੀਆਂ ਕੁਲੀਆਂ ਪੂਰੀਆਂ ਐਡਜਸਟੇਬਲ ਪੈਂਦੀਆਂ ਕਰਤੀਆਂ ਨੇ।
ਹਾਂਜੀ, ਤੁਸੀਂ ਦੇਖ ਰਹੇ ਹੋ ਪ੍ਰੋਪਰ ਕਲਰ ਕਰਕੇ ਆਪਾਂ ਕਰਾਹ ਰੰਗ ਤਿਆਰ ਕਰਤਾ। ਬਾਈ ਜਦੋਂ ਰੱਖਣ ਆਏ ਸੀ, ਬਾਈਆਂ ਨੂੰ ਅਸੀਂ ਕਿਹਾ ਸੀ ਵੀਰੇ ਵੀ ਜੇ ਤੁਸੀਂ ਲੈਣ ਆਏ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਰਾਹ ਪੁਰਾਣਾ ਕਿ ਨਵਾਂ। ਆਪਣੀ ਇੰਸਟਾਗ੍ਰਾਮ ਆਈਡੀ ਆ, ਫੋਲੋ ਜ਼ਰੂਰ ਕਰਿਓ ਜਾ ਕੇ ਇਹਨੂੰ।
ਬਾਕੀ ਮਗਰੋਂ ਵੀ ਰੰਗ ਦੀ ਸ਼ਾਈਨ ਦਿਖਾਉਣਾ ਤੁਹਾਨੂੰ, ਦੇਖੋ। ਕਰਾਹ ਟੋਟਲੀ ਨਵਾਂ ਬਣ ਗਿਆ। ਬਾਕੀ ਕੱਲੀ ਚਾਦਰ ਤੇ ਆਪਾਂ ਇਹਦੇ ਛੁਰੀ ਨਵੀਂ ਲਾਈ ਆ, ਬਾਕੀ ਸਾਰਾ ਸਮਾਨ ਉਹੀ ਆ। ਇੱਕ ਦੋ ਚੀਜ਼ਾਂ ਹੋਰ ਜਿਵੇਂ ਰਕਾਬਾਂ ਹੋ ਗਈਆਂ, ਹੁੱਕਾਂ ਹੋ ਗਈਆਂ, ਇਹ ਤਾਂ ਚਲੋ ਨਵੀਆਂ ਬੰਦੇ ਕਹਿ ਕੇ ਗਏ ਸੀ ਵੀ ਜਿਵੇਂ ਹੁਣ ਦੇ ਮਾਡਲ ਬਣਦੇ ਆ ਉਵੇਂ ਦੇ ਬਣਾਉਣੇ ਆ। ਸੋ ਬਾਕੀ ਜਿਹੜੇ ਵੀਰ ਨੇ ਵੀ ਕਰਾਹ ਨਵਾਂ ਬਣਵਾਉਣਾ, ਕਿਸੇ ਕੋਲੇ ਪੁਰਾਣਾ ਕਰਾਹ ਗਾ, ਉਹਨੂੰ ਰੀਸਟੋਰ ਕਰਾਉਣਾ ਗਾ, ਤਾਂ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਵੀ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।